ਦੋਸਤੋ, Meghraj Ralla ਅੱਜ ਆਪਣੇ ਹੀ ਜੱਦੀ ਪਿੰਡ ਰੱਲਾ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਬੈਠਾ ਹੋਇਆ ਤੇ ਜਥੇਦਾਰ ਜੰਗ ਸਿੰਘ, ਜਿਹੜੇ ਮੇਰੇ ਰਿਸ਼ਤੇ 'ਚੋਂ ਚਾਚਾ ਜੀ ਲੱਗਦੇ ਨੇ ਔਰ ਸੁਪਰ ਸੀਨੀਅਰ ਸਿਟੀਜ਼ਨ ਨੇ ਸਾਡੇ, ਇਹ ਅਠਾਨਵੇਵੇਂ ਸਾਲ ਦੇ ਵਿੱਚ ਚੱਲ ਰਹੇ ਆ। ਇਹਨਾਂ ਤੋਂ ਅਸੀਂ ਰੱਲੇ ਪਿੰਡ ਦੇ ਇਤਿਹਾਸ ਬਾਰੇ ਕੁਛ ਨਾ ਕੁਛ ਪੁੱਛਦੇ ਰਹਿੰਦੇ ਆ। ਤਾਂ ਅੱਜ ਅਸੀਂ ਇਹਨਾਂ ਤੋਂ ਪੁੱਛਾਂਗੇ, ਰੱਲੇ ਪਿੰਡ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਆਟਾ ਚੱਕੀ ਸੀ ਉਹ ਕਿਹਨੇ ਲਾਈ ਸੀ? ਸਭ ਤੋਂ ਪਹਿਲੀ ਚੱਕੀ ਜਿਹੜੀ ਬਹੁਤ ਪੁਰਾਣੇ ਸਮੇਂ 'ਚ, ਕਿਸੇ ਸਮੇਂ 'ਚ ਹੁੰਦੀਆਂ ਸੀ ਬੁੜੀਆਂ ਹੱਥ ਨਾਲ ਚੱਕੀ ਪੀਂਹਦੀਆਂ, ਆਟਾ ਦਾਣਾ ਦਲਦੀਆਂ, ਬਹੁਤ ਔਖੀਆਂ ਹੁੰਦੀਆਂ, ਪਰ ਪਿੰਡ ਰੱਲੇ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਚੱਕੀ ਲਾਈ, ਚਾਚਾ ਜੀ ਸਾਨੂੰ ਉਹ ਦੱਸੋ ਤੁਸੀਂ, ਕਿਉਂਕਿ ਅਠਾਨਵੇਂ ਸਾਲ ਦੇ ਹੋ।
ਹਾਂ, ਪੀਣੇ ਪੀਣੇ। ਉਹ ਸ਼੍ਰੀ ਰਾਮ ਪੰਡਤ ਨੇ।
ਪੰਡਤ ਸ਼੍ਰੀ ਰਾਮ ਨੇ।
ਹਾਂ।
ਤੇ ਉਹਨਾਂ ਦਾ ਦੂਜਾ ਭਰਾ ਕਿਹੜਾ ਸੀਗਾ ਨਾਲ?
ਕਿਸ਼ਨ ਚੰਦ।
ਕਿਸ਼ਨ ਚੰਦ, ਜਿਹਨੂੰ ਕੂਤੂ ਕਹਿੰਦੇ ਹੁੰਦੇ।
ਹਾਂ। ਹਾਂ।
ਹਾਂ, ਇਹ ਸ਼੍ਰੀ ਚੰਦ, ਬਾਬਾ ਸ਼੍ਰੀ ਰਾਮ ਸੀ ਜਿਹੜਾ, ਉਹ ਤਾਂ ਮੇਰਾ ਦਾਦਾ ਸੀ।
ਹਾਂਜੀ ਹਾਂ।
ਉਹ ਤੋਂ ਉਹਨਾਂ ਦਾ ਜਿਹੜਾ ਦੂਜਾ ਭਰਾ ਸੀ ਉਹ ਕਿਸ਼ਨ ਚੰਦ ਸੀ।
ਹਾਂ, ਉਹ ਭਰਾ ਸੀ, ਉਹ ਵੀ ਤੇਰੇ ਦਾਦਾ ਹੀ ਸੀ।
ਹਾਂ, ਉਹ ਵੀ ਮੇਰਾ ਦਾਦਾ ਸੀਗਾ।
ਹਾਂ।
ਤੇ ਉਹਨਾਂ ਦੇ ਉਹ ਇੰਜਣ ਤੇ ਚਲਾਈ ਸੀ ਉਹਨਾਂ ਨੇ ਚੱਕੀ ਸਭ ਤੋਂ ਪਹਿਲਾਂ ਇਸ ਰੱਲੇ ਪਿੰਡ 'ਚ, ਇੰਜਣਾਂ ਤੇ।
ਹਾਂਜੀ ਹਾਂ, ਇੰਜਣ ਤੇ ਇੰਜਣ ਤੇ ਚੱਲਦੀਆਂ ਸੀ।
ਹਾਂਜੀ ਹਾਂ।
ਉਹ ਤਾਂ ਸਹੀ ਇੰਜਣ।
ਉਹਨਾਂ ਤੋਂ ਬਾਅਦ ਫਿਰ ਚੱਕੀ ਹੋਰ ਕਿਹਨੇ ਲਾਈ ਇੱਥੇ ਪਿੰਡ 'ਚ?
ਉਦੋਂ ਬਾਅਦ ਲਈ ਫਿਰ ਇਹਨਾਂ ਨੇ ਆਪਣਾ ਬਖਤਿਆਰ ਸਿੰਘ ਨੇ, ਨਾ ਬਾਲਕ ਨੇ।
ਮੁਖ ਲਾਲਾ ਬਾਲਕ ਰਾਮ, ਜੋਗੇ ਦਾ ਬਾਣੀਆਂ ਸੀ ਉਹ ਲਾਲਾ ਬਾਲਕ ਰਾਮ।
ਹਾਂ, ਜੋਗੇ ਦਾ। ਹਾਂ, ਤੇ ਕਪੂਰ ਚੰਦ, ਕਪੂਰ ਸਿੰਘ।
ਕਪੂਰ, ਮਿਸਤਰੀ ਕਪੂਰ ਸਿੰਘ, ਹਾਂ, ਜ਼ਿਮੀਂਦਾਰ ਸੀ ਧੰਨਾ ਸਿੰਘ।
ਹਾਂ, ਤੇ ਧੰਨਾ ਜ਼ਿਮੀਂਦਾਰ। ਹਾਂ, ਧੰਨਾ। ਹਾਂ, ਤਿੰਨਾਂ ਨੇ।
ਇਹਨਾਂ ਨੇ ਰਲ ਕੇ ਲਾਈ ਤਿੰਨਾਂ ਨੇ।
ਹਾਂ ਹਾਂ।
ਅੱਛਾ ਅੱਛਾ। ਤੇ ਉਸ ਤੋਂ ਬਾਅਦ ਕੋਈ ਯਾਦ ਆਉਂਦੀਆਂ ਕਿ ਨਹੀਂ? ਕਿ ਮਿਸਤਰੀ ਮੁਖਤਿਆਰ ਸਿੰਘ ਮਾਨਸਾ ਤੋਂ ਆ ਕੇ, ਉਹ ਇੱਧਰ ਹੁੰਦੀ ਸੀਗੀ ਆ ਸੂਏ ਵੱਲ ਇੱਧਰ।
ਉਸ ਉਸ ਲਈ ਫਿਰ ਬਖਤਿਆਰ ਸਿੰਘ ਨੇ ਮਾਨਸਾ ਵਾਲੇ ਨੇ। ਹਾਂਜੀ, ਆਹ ਸੀ ਕੋਲ ਹੀ ਸੀ ਆਪਣੇ, ਆਹ ਦੇ ਨਾਲ ਹੀ ਸੀ ਇੱਥੇ।
ਹਾਂ, ਇੱਥੇ ਬੇਰੀਆਂ ਹੁੰਦੀਆਂ ਡੁੱਡੇ ਦੀਆਂ।
ਹਾਂ ਹਾਂ, ਨਾਲ ਹਾਂ ਬਾੜੀ ਹੁੰਦੀ ਉਹਨਾਂ ਦੀ, ਬਾ ਬਾਗ ਸੀ, ਬਾਗ।
ਹਾਂ, ਡੁੱਡੇ ਦੀਆਂ ਬੇਰੀਆਂ ਹੁੰਦੀਆਂ, ਬਾਗ।
ਹਾਂ, ਜੱਟ ਵਿੱਘੇ ਬਾਗ ਸੀ।
ਹਾਂ ਹਾਂ। ਹੋਰ ਚੱਕੀ ਕਿਹੜੀ ਲਾਈ ਫਿਰ ਉਸ ਤੋਂ ਬਾਅਦ?
ਫਿਰ ਉਧਰ ਆਪ ਰਾਈ ਆਪਣਾ ਰਾਜਾ ਰਾਮ ਨੇ, ਇਹਨਾਂ ਨੇ ਆਪਣਾ ਮੇਘ ਚੰਦ ਕਹਿੰਦੇ।
ਹਾਂ ਹਾਂ, ਮੇ ਮੇਘਰਾਜ ਸੀ ਬਾਣੀਆਂ ਤੇ ਉਹਨਾਂ ਦਾ ਪਿਤਾ ਸੀ ਲਾਲਾ ਰਾਜਾ ਰਾਮ, ਉਹਨਾਂ ਨੇ ਵੀ ਲਾਈ।
ਹਾਂ ਹਾਂ, ਇਹਨਾਂ ਹਾਂ, ਰਾਜਾ ਰਾਮ। ਹਾਂ, ਇੱਥੇ ਲੱਗ ਚੱਲੀ।
ਹਾਂ, ਜਾਣੀ ਇਹ ਹੁਣ ਤਾਂ ਹੈਗੀਆਂ ਇਸ ਵੇਲੇ ਸਤਾਰਾਂ ਅਠਾਰਾਂ ਚੱਕੀਆਂ ਨੇ ਆਪਣੇ ਪਿੰਡ 'ਚ।
ਹਾਂ ਹਾਂ, ਹੁਣ ਹੁਣ ਤਾਂ ਬਿਜਲੀ ਤੇ ਨਹੀਂ ਸਭ।
ਹੁਣ ਤਾਂ ਸਾਰੀਆਂ ਬਿਜਲੀ ਤੇ ਨੇ, ਮੋਟਰਾਂ ਤੇ ਨੇ, ਉਦੋਂ ਇੰਜਣ ਤੇ ਹੁੰਦੀਆਂ।
ਹਾਂ ਹਾਂ, ਇਹ ਸਾਰੀਆਂ ਇੰਜਣਾਂ ਤੇ ਸੀ।
ਅੱਛਾ, ਤਾਂ ਦੋਸਤੋ, ਇੱਕ ਤਾਂ ਜਥੇਦਾਰ ਜੰਗ ਸਿੰਘ ਹੋਰਾਂ ਨੇ ਦੱਸਿਆ ਕਿ ਪਿੰਡ ਰੱਲੇ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਚੱਕੀ ਸੀ ਉਹ ਮੇਰੇ ਦਾਦਾ ਜੀ ਪੰਡਤ ਸ਼੍ਰੀ ਰਾਮ, ਉਹਨਾਂ ਨੇ ਚੱਕੀ ਲਾਈ ਸੀ ਤੇ ਉਹਨਾਂ ਦਾ ਭਰਾ ਸੀ ਕਿਸ਼ਨ ਚੰਦ, ਜਿਹਨੂੰ ਕੂਤੂ ਕਹਿੰਦੇ ਹੁੰਦੇ ਸੀ।
ਹਾਂ,
ਤੁਸੀਂ ਕੂਤੂ ਦੀ ਇੱਕ ਕਵੀਸ਼ਰੀ ਬਣਾਈ ਹੋਈ ਸੀ, ਦੱਸਦੇ ਹੁੰਦੇ ਹੋ, ਉਹ ਦੱਸਿਓ ਕੀ ਕਹਿੰਦੇ ਹੁੰਦੇ ਸੀਗੇ?
ਮੈਂ ਕੂਤੂ ਕੂਤੂ ਰਾਮ ਪੰਡਤ, ਕੂਤੂ ਰਾਮ ਪੰਡਤ।
ਹਾਂ, ਕੀ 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 ਕਹਿੰਦੇ ਹੁੰਦੇ ਸੀ ਤੁਸੀਂ ਉਹ ਬਣਾਈ?
ਉਹ ਉਹ ਨਹੀਂ ਕਹਿਣਾ ਸੀ,
ਨਹੀਂ ਕਹਿਣਾ। ਫਿਰ ਇਹਨਾਂ ਨੇ ਬਣਾਈ ਹੋਈ ਸੀ, ਉਦੋਂ ਨੌਜਵਾਨ ਸੀ, ਮੁੰਡੇ ਖੁੰਡੇ ਸੀਗੇ। ਚਲੋ ਇਹ ਤਾਂ ਅਸੀਂ ਹੱਸਣ ਦੀਆਂ ਗੱਲਾਂ ਚੱਕੀ ਬਾਰੇ। ਤੇ ਇੱਕ ਡਾਕਖਾਨਾ ਜਿਹੜਾ ਹੈਗਾ, ਡਾਕਖਾਨੇ ਦਾ ਮੁੱਢ ਕਿਹਨੇ ਬੰਨਿਆ ਆਪਣੇ ਪਿੰਡ ਦੇ ਵਿੱਚ?
ਉਹ ਬਾਬਾ ਸ੍ਰੀ ਰਾਮ ਨੇ।
ਬਾਬਾ ਸ਼੍ਰੀ ਰਾਮ, ਉਹ ਵੀ ਮੇਰੇ ਦਾਦਾ ਜੀ ਸੀਗੇ।
ਹਾਂ, ਪਹਿਲਾਂ। ਹਾਂ ਹਾਂ
ਹਾਂ, ਉਸ ਤੋਂ ਬਾਅਦ ਮੇਰੇ ਦਾਦਾ ਸ਼੍ਰੀ ਰਾਮ ਨੇ ਜਦੋਂ ਡਾਕਖਾਨੇ ਦਾ ਮੁੱਢ ਬੰਨਿਆ ਇੱਥੇ, ਡਾਕ ਬ੍ਰਾਂਚ ਖੋਲ੍ਹੀ ਹੈ, ਉਹ ਤੋਂ ਬਾਅਦ ਉਹਨਾਂ ਦੇ ਛੋਟੇ ਭਰਾ ਨੇ ਪੂਰਨ ਚੰਦ, ਉਹਨਾਂ ਨੇ ਕੰਮ ਕੀਤਾ।
ਹਾਂ, ਪੂਰਨ ਚੰਦ। ਹਾਂ, ਫਿਰ ਉਹਦੇ ਉਹਨਾਂ ਲੜਕੇ ਨੇ ਸ੍ਰੀ ਰਾਮ ਨੇ, ਬੇਚੰਦ ਨੇ,
ਉਹ ਤੋਂ ਬਾਅਦ ਫਿਰ ਦੇ ਦੇ ਦੇਸ ਰਾਜ ਮੇਰੇ ਪਿਤਾ ਜੀ ਸੀਗੇ, ਤੇ ਮੈਂ ਵੀ ਕੰਮ ਕੀਤਾ ਥੋੜ੍ਹਾ ਸਮਾਂ।
ਹਾਂ ਹਾਂ, ਬੇਚੰਦ ਨੇ। ਹਾਂ ਹਾਂ, ਫਿਰ ਤੁਸੀਂ ਬਾਤ ਆਈ। ਹਾਂ, ਫਿਰ ਉਹ ਉਹ ਉਸ ਤੋਂ ਬਾਅਦ ਫਿਰ ਆ ਗਈ ਨਾ ਲਾਲਿਆਂ ਕੋਲੇ।
ਮੈਂ ਜਦੋਂ ਅਧਿਆਪਕ ਬਣਿਆ, ਅਧਿਆਪਕ ਬਣਨ ਤੋਂ ਪਹਿਲਾਂ ਹਾਂ ਲਾਲਿਆਂ ਨੇ ਵੀ ਕੰਮ ਕੀਤਾ ਫਿਰ ਮਿਹਰਬਾਨੀ ਕੋਲੇ, ਮਿਹਰ ਲਾਲਾ ਮਿਹਰ ਚੰਦ।
ਹਾਂ, ਲਾਲਿਆਂ ਨੇ ਆਪਣੇ ਮਿਹਰਬਾਨੀ ਕੋਲੇ ਬਹੁਤ। ਹਾਂ
ਉਸ ਤੋਂ ਪਹਿਲਾਂ ਪੰਡਿਤ ਕੇਸ਼ੋ ਰਾਮ ਹੁੰਦੇ, ਪੰਡਿਤ ਕੇਸ਼ੋ ਰਾਮ ਤੋਂ ਪਹਿਲਾਂ ਮਾਸਟਰ ਰੋਸ਼ਨ ਲਾਲ ਹੁੰਦੇ ਜਮਾਲ ਪੱਤੀ 'ਚ, ਉਹਨਾਂ ਨੇ ਵੀ ਕੰਮ ਕੀਤਾ।
ਹਾਂ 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 ਹਾਂ, ਜੋਗੇ ਦੇ ਸੀ, ਉਹਨਾਂ ਵੀ ਕੀਤਾ।
ਹਾਂ, ਇੱਕ ਤਾਂ ਹੁੰਦਾ ਸੀ ਨਾ, ਇਹ ਦੋ ਬੰਦੇ ਇਕੱਠੇ ਕੰਮ ਕਰਦੇ ਹੁੰਦੇ ਸੀ, ਇੱਕ ਤਾਂ ਜੋਗਿਓਂ ਡਾਕ ਲੈ ਕੇ ਆਉਂਦਾ, ਇੱਕ ਤਿਆਰ ਕਰਦਾ, ਜਿਹਨੂੰ ਬੀ ਪੀ ਐਮ ਕਹਿੰਦੇ ਸੀ, ਬ੍ਰਾਂਚ ਪੋਸਟ ਮਾਸਟਰ।
ਆਹੋ, ਹਾਂ, ਆਹੋ।
ਮੈਂ ਉਹ ਬ੍ਰਾਂਚ ਪੋਸਟ ਮਾਸਟਰ ਦਾ ਕੰਮ ਕੀਤਾ ਅਸੀਂ, ਮੈਂ ਕੀਤਾ ਉਹ।
ਇਹ ਇਹ ਫਿਰ ਜਿਹੜਾ ਇਹ ਵਿਸਾਖੀ ਦਾ ਵਿਸਾਖੀ ਦਾ ਸੀ ਨਾ ਆਪਣਾ ਇਹ ਭਰਾ, ਇਹਨੇ ਚੌਵੀ ਕਰਦੇ ਰਹੇ ਨੇ ਡਾਕਖਾਨੇ ਦਾ ਕੰਮ ਵਿਸਾਖੀ 'ਚ।
ਹਾਂ, ਠੀਕ ਹੈ ਜੀ।
ਹਾਂ,
ਤਾਂ ਦੋਸਤੋ, ਇਹ ਜਥੇਦਾਰ ਜੰਗ ਸਿੰਘ ਹੋਰਾਂ ਨੇ ਅੱਜ ਸਾਨੂੰ ਚੱਕੀਆਂ ਦੇ ਇਤਿਹਾਸ ਤੋਂ ਵੀ ਜਾਣੂ ਕਰਾਇਆ ਕਿ ਰੱਲੇ ਪਿੰਡ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੀ ਚੱਕੀ ਲਾਈ ਸੀ ਉਹ ਉਹ ਮੇਰੇ ਦਾਦਾ ਜੀ, ਜਿਨ੍ਹਾਂ ਦਾ ਨਾਂ ਸ਼੍ਰੀ ਰਾਮ ਸੀ, ਤੇ ਉਹਨਾਂ ਦਾ ਦੂਜਾ ਸਕਾ ਭਰਾ ਕਿਸ਼ਨ ਚੰਦ, ਜਿਹਨੂੰ ਕੂਤੂ ਕਹਿ ਕੇ ਇਹ ਬੁਲਾਉਂਦੇ ਸੀਗੇ ਪਿਆਰ ਨਾਲ, ਉਹਨਾਂ ਨੇ ਰੱਲੇ ਪਿੰਡ ਦੇ ਵਿੱਚ ਵੱਡੇ ਵੀਲ ਇੰਜਨ ਵਾਲੀ ਚੱਕੀ ਲਾਈ। ਤੇ ਜਿੱਥੇ ਹੁਣ ਦਰਸ਼ਨ ਪ੍ਰਧਾਨ ਦਾ ਘਰ ਹੈ ਰੋਡੂ ਬਚਨੇ ਕੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਇਸ ਥਾਂ ਦੇ ਉੱਤੇ ਇਸ ਥਾਂ ਦੇ ਉੱਤੇ ਇਹ ਚੱਕੀ ਹੁੰਦੀ ਸੀ।
ਐਸੇ ਲੈ ਚੱਲੇ
ਇਹ ਜਗ੍ਹਾ ਕਿਸੇ ਵੇਲੇ ਸਾਡੀ ਹੁੰਦੀ ਸੀ ਮੇਰੇ ਦਾਦਿਆਂ ਦੀ, ਤੇ ਇਹਨਾਂ ਨੇ ਇੱਥੇ ਚੱਕੀ ਲਾਈ। ਉਸ ਤੋਂ ਬਾਅਦ ਬਹੁਤ ਸਾਰੀਆਂ ਚੱਕੀਆਂ ਲੱਗੀਆਂ, ਹੁਣ ਤੇ ਲਗਭਗ ਅਠਾਰਾਂ ਉੱਨੀ ਚੱਕੀਆਂ ਪਿੰਡ ਰੱਲੇ ਦੇ ਵਿੱਚ ਚੱਲ ਰਹੀਆਂ। ਔਰ ਜਥੇਦਾਰ ਜੰਗ ਸਿੰਘ ਹੋਰਾਂ ਨੇ ਇਹ ਵੀ ਦੱਸਿਆ ਕਿ ਡਾਕਖਾਨੇ ਦਾ ਮੁੱਢ ਜਿਹੜਾ ਬੰਨਿਆ ਉਹ ਵੀ ਮੇਰੇ ਦਾਦਾ ਪੰਡਿਤ ਸ਼੍ਰੀ ਰਾਮ ਜੀ ਨੇ, ਉਹਨਾਂ ਨੇ ਬ੍ਰਾਂਚ ਇੱਥੇ ਖੋਲ੍ਹੀ। ਉਹ ਥੋੜ੍ਹਾ ਪੜ੍ਹੇ ਲਿਖੇ ਸੀਗੇ। ਮੇਰੇ ਦਾਦਾ ਜੀ ਦਾ ਜਿਹੜੇ ਭਰਾ ਸੀ ਦੂਜੇ ਮੇਰੇ ਦਾਦਾ ਜੀ ਛੋਟੇ, ਜਿਨ੍ਹਾਂ ਨੂੰ ਛੋਟਾ ਬਾਬਾ ਕਹਿੰਦੇ, ਪੰਡਿਤ ਪੂਰਨ ਚੰਦ, ਉਹ ਪੜ੍ਹੇ ਲਿਖੇ ਸੀਗੇ, ਉਰਦੂ ਆਉਂਦਾ ਸੀ ਉਹਨਾਂ ਨੂੰ, ਫਸਟ ਲੈਂਗੁਏਜ ਉਹਨਾਂ ਦੀ ਉਰਦੂ ਸੀ, ਉਰਦੂ ਪੰਜਾਬੀ ਉਹਨਾਂ ਨੂੰ ਘੱਟ ਆਉਂਦੀ ਸੀ, ਉਰਦੂ ਬਹੁਤ ਆਉਂਦਾ ਸੀ ਉਹਨਾਂ ਨੂੰ।
ਹੁਣ ਉਰਦੂ ਪੜ੍ਹਦੇ, ਉਰਦੂ ਪੜ੍ਹਦੇ ਸੀ
ਅਤੇ ਉਹਨਾਂ ਨੇ ਫਿਰ ਡਾਕਖਾਨਾ ਚਲਾਇਆ ਇੱਥੇ। ਫਿਰ ਮੇਰੇ ਪਿਤਾ ਜੀ ਸ਼੍ਰੀ ਦੇਸਰਾਜ ਨੇ ਚਲਾਇਆ, ਅਤੇ ਮੈਂ ਵੀ ਅਧਿਆਪਕ ਬਣਨ ਤੋਂ ਪਹਿਲਾਂ ਉਹ ਬ੍ਰਾਂਚ ਪੋਸਟ ਮਾਸਟਰ ਦੇ ਤੌਰ ਦੇ ਉੱਤੇ ਕੰਮ ਕੀਤਾ ਇਸ ਪਿੰਡ ਦੇ ਵਿੱਚ। ਜਾਣੀ ਸਾਡੇ ਪਰਿਵਾਰ ਦੇ ਵਿੱਚੋਂ ਚਾਰ ਜੀਆਂ ਨੇ, ਤਿੰਨ ਪੀੜ੍ਹੀਆਂ ਨੇ, ਇਹ ਕਹਿ ਲਓ, ਦੋ ਮੇਰੇ ਦਾਦੇ, ਇੱਕ ਮੇਰੇ ਪਿਤਾ ਜੀ ਅਤੇ ਫਿਰ ਮੈਂ। ਅਤੇ ਇਹਦੇ ਨਾਲ ਹੀ ਅੱਜ ਅਸੀਂ ਯਾਦ ਕਰਦੇ ਹਾਂ ਮਾਸਟਰ ਰੋਸ਼ਨ ਲਾਲ ਜੀ, ਪੰਡਿਤ ਕੇਸ਼ੋ ਰਾਮ ਜੀ, ਜਿਹੜੇ ਡਾਕਟਰ ਕੇਸ਼ੋ ਰਾਮ ਸੀ, ਮੇਰੇ ਤਾਇਆ ਜੀ ਸੀ, ਉਹ ਵੀ ਲੱਗਦੇ ਘਰਾਂ ਚੋਂ। ਔਰ ਇਹਦੇ ਨਾਲ ਹੀ ਫਿਰ ਮਿਹਰ ਚੰਦ ਜਿਹੜੇ ਸੀਗੇ, ਉਹ ਲਾਲਾ ਮਿਹਰ ਚੰਦ ਜੀ, ਉਹਨਾਂ ਨੇ ਵੀ ਕੰਮ ਕੀਤਾ।
ਲਾਲਾ। ਹਾਂ, ਗਾਹਾਂ ਉਹਦੇ ਭਰਾ ਨੇ ਵੀ ਦੂਆ ਉਹਦਾ ਭਰਾ ਸੀ।
ਉਹਨਾਂ ਦੇ ਗਾਂਹ ਬੱਚੇ ਕੰਮ ਕਰ ਰਹੇ ਆ ਹੁਣ, ਉਹ ਡਾਕਖਾਨਾ ਚੱਲ ਰਿਹਾ ਅੱਜ ਵੀ।
ਹਾਂ।
ਤਾਂ ਇਹ ਡਾਕਖਾਨੇ ਦਾ ਇਤਿਹਾਸ ਤੇ ਚੱਕੀਆਂ ਦਾ ਇਤਿਹਾਸ ਜਥੇਦਾਰ ਜੰਗ ਸਿੰਘ ਹੋਰਾਂ ਨੇ ਤੁਹਾਡੇ ਸਾਹਮਣੇ ਰੱਖਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।